ਸਾਡੇ ਗੁਰੂ ਨੇ ਹਿੰਦੂਆਂ ਲਈ ਸਿਰ ਦਿੱਤਾ ਅਸੀਂ ਉਸ ਗੁਰੂ ਦੇ ਪੈਰੋਕਾਰ ਹਿੰਦੂ ਅੱਜ ਦੇ ਦਿੱਲੀ ਦੇ ਤਖਤ ਦੇ ਮਾਲਕ ਤਾਂ ਸਿੱਖਾਂ ਨੂੰ ਪਹਿਲੇ ਨੰਬਰ ਦੇ ਉੱਤੇ ਹਿੰਦੁਸਤਾਨ ਵਿੱਚ ਸਿੱਖਾਂ ਦੇ ਮੁੱਖ ਅਧਿਕਾਰ ਦੇਣੇ ਹਿੰਦੁਸਤਾਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਹਿੰਦੁਸਤਾਨ ਦੀ ਸਰਕਾਰ ਦਾ ਕਰਤਕਣ ਬਣੇ ਜੇ ਸਾਡੇ ਨਾਲ ਕਿਰਤ ਕਰਨ ਬਣਗੇ ਮੇਰੀ ਬੇਨਤੀ ਯਾਦ ਰੱਖਿਓ ਖਾਲਸਾ ਦੁਨੀਆ ਵਿੱਚ ਟੱਲ ਤੇ ਟੱਲ ਅਮਰ ਰਹੇਗਾ ਗੁਰੂ ਦੇ ਕੇਸ ਵੀ ਨਿਸ਼ਾਨ ਦੁਨੀਆ ਵਿੱਚ ਸਦਾ ਝੂਲਦੇ ਰਹਿਣਗੇ ਇਹਨਾਂ ਦਾ ਨਾਮੋ ਨਿਸ਼ਾਨ ਗੁਰੂ ਤੇਗ ਬਹਾਦਰ ਸਾਹਿਬ ਮੇਟ ਦੇਣਗੇ ਦੁਨੀਆ ਵਿੱਚੋਂ ਇਹਨਾਂ ਦਾ ਨਾਮੋ ਨਿਸ਼ਾਨ ਨਹੀਂ ਰਹੇਗਾ ਜੇ ਸਿੰਘਾਂ ਨਾਲ ਖਾਲਸੇ ਨਾਲੇ ਬੈਰ ਕਰਨਗੇ ਇਹ ਗੱਲ ਚੇਤੇ ਰੱਖਿਓ ਜੇ ਮੁਸਲਮਾਨਾਂ ਨੇ ਬਹਿਰ ਪਾਇਆ ਅੱਜ ਮੁਸਲਮਾਨਾਂ ਦਾ ਇੱਥੇ ਰਾਜ ਨਹੀਂ ਐ ਕੋਈ ਦੀਵਾ ਜਗਾਉਣ ਵਾਲਾ ਨਹੀਂ ਔਰੰਗੇ ਦੀ ਕਬਰ ਤੇ ਕੋਈ ਦੀਵਾ ਨਹੀਂ ਜਗਾਉਂਦਾ ਭੰਗਰੂ ਤੇਗ ਬਾਦਲ ਸਾਹਿਬ ਜੀ ਦੇ ਦਰ ਤੇ ਜੋਤਾਂ ਚੱਲ ਰਹੀਆਂ ਘੱਟ ਚੋਤਾ ਲੰਗਰ ਚੱਲ ਰਿਹਾ ਕੀਰਤਨ ਹੋ ਰਿਹਾ ਲੱਖਾਂ ਦੁਨੀਆ ਉੱਥੇ ਮੱਥਾ ਟੇਕ ਲਈ ਐ ਮੈਂ ਗੁਰੂ ਤੇਗ ਬਾਦਲ ਸਾਹਿਬ ਦਾ ਆਸਰਾ ਲੈ ਕੇ ਕਲਗੀ ਧਰ ਦੇ ਚਰਨਾਂ 'ਚ ਮਸਤਕ ਟਿਕਾ ਕੇ ਚਰਨਾਂ ਤੇ ਇਹ ਅਰਜ਼ ਕਰਦਾ ਖਾਲਸਾ ਜੀ ਦੇ ਤੁਹਾਡੇ ਨਾਲੇ ਵੈਰ ਕਰਨਗੇ ਛੜਾ ਇਹਨਾਂ ਦੀਆਂ ਵੀ ਮੁੰਡੀਆਂ ਜਾਣਗੇ